ਮਿੰਟੂ ਜੀ, ਇੱਕ ਜ਼ਹਿਰੀਲੀ ਸ਼ਰਾਬ ਵਾਲਾ ਮਸਲਾ ਬੜਾ ਚੱਲ ਰਿਹਾ ਸੀ, ਉਹਦੇ 'ਤੇ ਚਲੋ ਥੋੜ੍ਹਾ ਬਹੁਤ ਸਰਕਾਰ ਨੇ ਵੀ ਐਕਸ਼ਨ ਲਿਆ, ਲੋਕਾਂ ਨੇ ਵੀ ਰੌਲਾ ਰੱਪਾ ਕਰਿਆ, ਪਰ ਕਹਿੰਦੇ ਕਿ ਚਲੋ ਐਕਸ਼ਨ ਹੋ ਗਿਆ, ਲੋਕ ਥੋੜ੍ਹੇ ਸ਼ਾਂਤ ਵੀ ਹੋ ਗਏ, ਕਿਉਂਕਿ ਖਬਰਾਂ ਨੇ ਤੇ ਖਬਰਾਂ ਬਣ ਕੇ ਰਹਿ ਜਾਂਦੀਆਂ ਨੇ ਅੱਜ ਕੱਲ੍ਹ ਲਾਸ਼ਾਂ ਵੀ। ਪਰ ਜਿਹੜੀ ਉਹ ਲਾਹਣ ਵਾਲਾ ਮਸਲਾ ਹੈ ਨਾ, ਉਹ ਕੋਈ ਐਂ ਨਹੀਂ ਗਾ ਵੀ ਰੌਲਾ ਪੈਣ ਦੇ ਬਾਵਜੂਦ ਕਹਿੰਦੇ ਠੱਲ ਗਿਆ। ਉਹ ਤੇ ਹੋਰ ਵੀ ਲੀਟਰਾਂ ਦੇ ਲੀਟਰ, ਸੈਂਕੜੇ ਲੀਟਰ ਇੱਧਰ ਉੱਧਰ ਚੱਲ ਰਿਹਾ ਕੰਮ, ਅਜੇ ਤੱਕ ਵੀ ਵਿਕੀ ਜਾਂਦੀ ਹੈ।
ਮੈਂ ਕੱਲ ਵੀਡੀਓ ਦੇਖੀਆਂ ਦੋ ਤਿੰਨ, ਜਿਹਦੇ ਚ ਕਮਾਲ ਦੀ ਗੱਲ ਇਹ ਕਿ ਬੰਦਾ ਪੈਪਸੀ ਟੰਗੀ ਲਿਆਉਂਦਾ ਰਾਹ ਥਾਣੀ, ਉਹ ਗਾਂਹ ਰੋਕਦੇ, ਪਤਾ ਨਹੀਂ ਪੁਲਿਸ ਵਾਲੇ ਆ ਜਾਂ ਕਿਸੇ ਸਿਆਸੀ ਪਾਰਟੀ ਜਾਂ ਕੋਈ ਸਮਾਜ ਸੇਵੀ ਹੈ, ਮੈਨੂੰ ਨਹੀਂ ਪਤਾ, I don't know.
ਹੂੰ ਹੂੰ ਜੀ।
ਤੇ ਉਹ ਕੱਢਦੇ ਆ ਤੇ ਬੰਦਾ ਛੋਟੇ ਜਿਹੇ ਕੱਦ ਦਾ ਤੇ ਪੈਪਸੀ ਐਡੀ ਨਿਕਲਦੀ ਉਹਦੇ ਡੱਬ 'ਚ, ਤੇ ਰੰਗ ਉਹਦਾ ਉਹੀ ਨਿੱਤਰਿਆ ਚਿੱਟੀ, ਚਿੱਟੇ ਤੋਂ ਬਾਅਦ ਚਿੱਟੀ, ਪੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ।
ਹੂੰ ਜੀ। ਚਿੱਟੀ ਜੀ।
ਇਹ ਵੀ ਸਮਾਂ ਅਸੀਂ ਦੇਖਣਾ ਸੀ ਕਿ ਚਿੱਟੇ ਤੋਂ ਚਿੱਟੀ ਬਣ ਗਈ।
ਹੂੰ
ਉਹਨੂੰ ਪੁੱਛਦੇ ਕਿੱਥੋਂ ਲਿਆਇਆ, ਉਹ ਕਹਿੰਦਾ ਟੌਂਗ, ਟੌਂਗ ਪਿੰਡ ਹੈ ਜਿੱਥੋਂ ਦਾ ਵਿਧਾਇਕ ਆ, ਕਾਫੀ ਉਹਦੇ ਵੀ ਰੌਲੇ ਰੱਪੇ ਚੱਲਦੇ ਆ।
ਜੀ।
ਉਹ ਕਹਿੰਦਾ MLA ਦੇ ਘਰ ਦੇ ਨਾਲ ਜਿਹੜਾ ਉਹ ਫਲਾਣਾ ਫਲਾਣਾ ਪਤਾ ਨਹੀਂ ਕੁਛ ਕਹਿ ਰਿਹਾ ਸੀਗਾ, ਉੱਥੋਂ ਲਿਆ। ਚਲੋ ਮੈਂ ਨਹੀਂ ਕਹਿੰਦਾ ਵੀ ਕੋਈ MLA ਜ਼ਿੰਮੇਵਾਰ ਹੈ ਕਿ ਉਹ ਕਢਾਉਂਦਾ ਉੱਥੇ ਜਾਂ ਬਣਵਾਉਂਦਾ।
ਹੂੰ
ਤੇ ਪਿੰਡ ਭਾਵੇਂ ਮੇਰਾ ਹੋਵੇ, ਮੇਰੇ ਪਿੰਡ ਕਿਹੜਾ ਕੋਈ ਉੱਥੇ ਸਾਰੇ ਕਹਿ ਲਓ ਕਿ ਸਤਯੁਗੀ ਵੱਸਦੇ ਆ, ਕੁਛ ਹੈਗੇ ਨੇ ਉੱਥੇ ਵੀ ਇੱਦਾਂ ਦਾ ਕਰਦੇ ਆ, ਔਨ ਕੈਮਰਾ ਕਹਿ ਦਿੰਦੇ ਆ, ਕਰਦੇ ਆ।
ਜੀ। ਹੂੰ ਉਹ ਤੇ ਸਾਰੇ ਕਿਤੇ ਹੀ ਹੁੰਦਾ ਆਪਾਂ ਤੇ।
ਤੇ ਉਹ ਜਿਹੜਾ ਵੀ ਕੋਈ ਮਾੜਾ ਕੰਮ ਕਰਦਾ ਆਪਦਾ ਭੁਗਤੇ।
ਹੂੰ ਜੀ।
ਪਰ ਉਹ ਹਵਾਲਾ ਦੇ ਰਿਹਾ ਸੀ ਕਿ ਉਹਦੇ ਵਿਧਾਇਕ ਦੇ ਬਿਲਕੁਲ ਵੀ ਨੇੜੇ।
ਹੂੰ ਹੂੰ
ਮੈਂ ਕਿਹਾ ਵੀ ਚੰਗੀ ਲੋਕੇਸ਼ਨ ਵੀ ਬੜੀ ਟਿਕਾ ਕੇ ਦੱਸ ਰਿਹਾ।
ਹੂੰ
ਇੱਕ ਬੇਲੀ ਸਾਈਕਲ ਤੇ ਆਉਂਦਾ ਪਿਆ, ਉਹਦੇ ਝੋਲੇ ਚੋਂ ਕੱਢਦੇ ਕੋਈ ਲਿਫਾਫਾ ਨਿਕਲਿਆ, ਕੋਈ ਸੋਡੇ ਵਾਲੀ ਬੋਤਲ, ਕੋਈ ਵੱਡੀ ਬੋਤਲ।
ਹੂੰ
ਉਹ ਇਦਾਂ ਲੱਗਦਾ ਜਿਵੇਂ ਕੋਈ ਮਤਲਬ ਕਿ ਉਹਨੇ ਪਾਰਟੀ ਰੱਖੀ ਘਰ ਦੇ ਵਿੱਚ ਵੀ ਸਾਰਿਆਂ ਨੂੰ ਥੋੜੀ ਥੋੜੀ ਪਿਆਣੀ ਆ।
ਹੂੰ ਜੀ।
ਉਹ ਝੋਲਾ ਟੰਗਿਆ ਜਿਵੇਂ ਚਮਕੀਲੇ ਦਾ ਨਾ ਹੈਂਡਲ ਤੇ ਟੰਗ ਵਿਖਾਣੇ ਆ ਨਾ, ਉਹਨੇ ਹੈਂਡਲ ਤੇ ਟੰਗਿਆ ਝੋਲਾ, ਕਿਸੇ ਦਾ ਕੋਈ ਡਰ।
ਜੀ। ਹੂੰ
ਕਮਾਲ ਦੀ ਗੱਲ ਹੈ ਯਾਰ, ਇੰਨੇ ਬੰਦੇ ਮਰ ਗਏ ਉਸ ਏਰੀਏ 'ਚ,
ਕੰਮ ਖੁੱਲ ਜਾਂਦਾ ਉਹ ਤੋਂ ਬਾਅਦ ਤੇ ਰੁਕਣਾ ਤੇ ਕੀ ਹੁੰਦਾ ਹੈ?
ਰੁਕਣਾ ਕੀ ਆ ਉਹ ਤੇ ਇਦਾਂ ਮਤਲਬ ਕਿ ਜਿੱਦਾਂ ਕਹਿ ਲਈਏ ਕਿ ਉਹਨਾਂ ਦੀ ਮੌਤ ਨਾਲ ਸ਼ਰਤ ਲੱਗੀ ਹੋਵੇ ਕਿ ਨਿੱਤ ਤੇਰੀ ਚੁੰਮੀ ਲੈਣੀ ਆ ਜਾਂ ਜਿਹੜਾ ਕੁਝ ਕਰਨਾ ਹੀ ਕਰ ਲਾ।
ਹੂੰ ਹੂੰ ਜੀ।
ਇਦਾਂ ਦੇ ਲੋਕ ਲੱਗਦੇ ਨੇ, ਉਹ ਤੇ ਬੜੇ ਖਤਰਨਾਕ ਲੋਕ ਲੱਗ ਰਹੇ ਨੇ।
ਹੂੰ ਹੂੰ ਹੂੰ
ਉਹ ਇੱਕ ਇੱਕ ਨੂੰ ਘੇਰਿਆ ਤਾਂ ਉਹ ਤੇ ਰੋਣ ਲੱਗ ਗਿਆ, ਉਹ ਕਹਿੰਦੇ ਯਾਰ ਮੇਰਾ ਖਹਿੜਾ ਛੱਡੋ, ਮੈਂ ਤਾਂ ਗਲਤੀ ਕਰ ਬੈਠਾ। ਤੇ ਗੱਲ ਇਹ ਆ ਕਿ ਭਾਈ ਇਹ ਜੋ ਚੱਲਦਾ ਪਿਆ ਨਾ ਸੁਖਮ ਸਾਹਿਬ, ਮਾਝੇ 'ਚ ਬਹੁਤ ਜ਼ਿਆਦਾ, ਮਾਝੇ 'ਚ ਬਹੁਤ ਜ਼ਿਆਦਾ।
ਹੂੰ ਹੂੰ
ਮੈਨੂੰ ਯਾਦ ਆ ਅਸੀਂ ਛੋਟੇ ਛੋਟੇ ਹੁੰਦੇ ਨਾ, ਮਤਲਬ ਜਦੋਂ ਮਾਝੇ 'ਚ, ਕਿਉਂਕਿ ਸਾਡੀਆਂ ਰਿਸ਼ਤੇਦਾਰੀਆਂ ਜਾਂ ਵੈਸੇ ਵੀ ਧਾਰਮਿਕ ਸਥਾਨ ਉੱਧਰ ਹੋਣ ਕਰਕੇ ਬਾਬਾ ਬੁੱਢਾ ਸਾਹਿਬ ਜਾਣਾ ਜਾਂ ਦਰਬਾਰ ਸਾਹਿਬ ਜਾਣਾ, ਰਿਸ਼ਤੇਦਾਰੀਆਂ ਸਾਡੀਆਂ ਉੱਧਰ ਬਹੁਤ ਨੇ, ਬਹੁਤ ਜਾਣ ਆਉਣ ਰਿਹਾ ਸਾਡਾ ਬਚਪਨ 'ਚ।
ਹੂੰ ਜੀ। ਹੂੰ
ਤੇ ਬਚਪਨ 'ਚ ਅਸੀਂ ਉੱਥੇ ਸੁਣਦੇ ਹੁੰਦੇ ਸੀ ਲੋਮੋਟਿਲ ਦੇ ਆਮ ਹੀ ਨਾ ਨੀਲੇ ਨੀਲੇ ਪੱਤੇ ਪਏ ਹੁੰਦੇ ਸੀ, ਕੈਪਸੂਲ ਪ੍ਰੋਕਸੀ 1, ਡੈਕਸ 1 ਇਹ ਪਏ ਹੁੰਦੇ ਸੀ। ਉਹ ਛੋਟੇ ਛੋਟੇ ਹੁੰਦੇ ਸੀ, ਅਸੀਂ ਉਦੋਂ ਇੰਨੀ ਸਮਝ ਨਹੀਂ ਸੀਗੀ ਤੇ ਗੱਲਾਂ ਕਰਨੀਆਂ।
ਹੂੰ। ਜੀ।
ਮਤਲਬ ਕਿ ਉਸ ਵੇਲੇ ਵੀ ਉੱਥੇ ਮੈਡੀਕਲ ਨਸ਼ਾ ਜਿਹੜਾ ਇਦਾਂ ਸ਼ੁਰੂ ਹੋਇਆ ਤੇ ਫਿਰ ਹੌਲੀ ਹੌਲੀ ਮਤਲਬ ਕਿ ਪੂਰੇ ਪੰਜਾਬ ਚੋਂ ਸ਼ੀਸ਼ੀਆਂ ਸ਼ੂਸ਼ੀਆਂ, ਕੈਪਸੂਲ, ਟੀਕੇ ਚੱਲੇ।
ਹੂੰ।
ਤਾਂ ਇਹਦਾ ਮਤਲਬ ਹੈ ਕਿ ਉੱਥੇ ਦੀ ਜਿਹੜੀ ਲੇਬਰ ਕਲਾਸ ਕਹਿ ਲਓ ਜਾਂ ਵਰਕਿੰਗ ਕਲਾਸ ਕਹਿ ਲਓ, ਕਿ ਉਹਦੇ ਚੋਂ ਇੱਕ ਤਬਕਾ ਜਿਹੜਾ ਉਹ ਇੱਧਰ ਬਹੁਤ ਪਹਿਲਾਂ ਚਲਾ ਗਿਆ।
ਜੀ। ਹੂੰ। ਜੀ।
ਹੁਣ ਵੀ ਜੇ ਆਪਾਂ ਵੀਡੀਓ ਨੂੰ ਗੌਰ ਨਾਲ ਦੇਖੀਏ, ਕੋਈ ਉਹਦੇ 'ਚ ਹੈ ਕੋਈ ਚੰਗਾ ਤਗੜਾ ਵੀ ਜ਼ਿਮੀਂਦਾਰ ਆ ਜਾਂ ਚੰਗਾ ਤਗੜਾ ਨੌਕਰੀ ਪੇਸ਼ਾ ਵਾਲਾ। ਮੈਂ ਤੁਹਾਨੂੰ ਕੀ ਕਹਿੰਦਾ ਸੀ, ਉਹ ਵੀਡੀਓ ਦੇਖ ਲਓ, ਉਹਦੇ 'ਚ ਉਹਨਾਂ ਦੀਆਂ ਸ਼ਕਲਾਂ, ਰੰਗ ਉਹਨਾਂ ਦੇ ਐਂ ਮਤਲਬ ਕਿ ਬਈ ਐ ਫੁਕੇ ਪਏ ਨੇ ਨਸ਼ੇ ਕਰ ਕਰਕੇ।
ਹੂੰ। ਹੂੰ। ਜੀ।
ਸਾਨੂੰ ਤੇ ਦਿਸ ਪੈਂਦਾ ਬੰਦਾ, ਜਿਵੇਂ ਚਿਹਰਿਆਂ ਦੀ ਤੁਸੀਂ ਗੱਲ ਕੀਤੀ ਆ, ਫਿਰ ਸਾਡਾ ਤਾਂ ਤਜਰਬਾ ਵੀ ਹੈਗਾ ਨਾ, ਸਾਨੂੰ ਤਜਰਬਾ ਵੀ ਬੋਲਦਾ।
ਉਹ ਸ਼ਕਲ ਦੱਸ ਦਿੰਦੀ ਹੈ ਨਾ, ਸ਼ਕਲ ਦੱਸ ਦਿੰਦੀ ਹੈ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਮਾਝੇ 'ਚ ਬਹੁਤ ਜ਼ਿਆਦਾ ਕੰਮ ਚੱਲ ਰਿਹਾ।
ਹੂੰ। ਹੂੰ।
ਇੰਨੇ ਬੰਦੇ ਮਰਨ ਦੇ ਬਾਵਜੂਦ ਬੰਦੇ ਧੜਾ ਧੜ ਉੱਥੋਂ ਦਾਰੂ ਖਰੀਦ ਰਹੇ ਆ, ਪੀ ਰਹੇ ਆ। ਇਹਦਾ ਮਤਲਬ ਇਹ ਆ ਕਿ ਇਹ ਕੰਮ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ। ਨਾ ਤੇ ਵੇਚਣ ਵਾਲੇ ਡੱਕੀਂਦੇ ਆ, ਨਾ ਤੇ ਉਹ ਰੋਕੇ ਜਾ ਰਹੇ ਆ, ਤੇ ਨਾ ਹੀ ਪੀਣ ਵਾਲੇ।
ਹੂੰ। ਜੀ।
ਤਾਂ ਫਿਰ ਕੀ ਕਰੇਗਾ ਪ੍ਰਸ਼ਾਸਨ, ਹੁਣ ਕਿੱਧਰ ਜਾਵੇ?
ਹੂੰ। ਜੀ।
ਪ੍ਰਸ਼ਾਸਨ ਵਾਸਤੇ ਬਹੁਤ ਪਰੇਸ਼ਾਨੀ ਦਾ ਸਬੱਬ ਆ ਕਿ ਤੁਹਾਨੂੰ ਬਈ ਨਵੇਂ ਸਿਰੇ ਤੋਂ ਨੀਤੀ।
ਪਰੇਸ਼ਾਨੀ ਦਾ ਸਬੱਬ ਹੈ, ਬਿਲਕੁਲ।
ਅੱਛਾ ਆ ਜੀ, ਨਸ਼ਾ ਮੁਕਤੀ ਮਾਰਚ ਕੱਢਣਾ ਅਸੀਂ, ਨਸ਼ਾ ਮੁਕਤੀ ਯਾਤਰਾ ਕੱਢਣੀ ਆ।
ਹੂੰ।
ਸਰ ਮੈਨੂੰ ਸਮਝ ਨਹੀਂ ਆਉਂਦੀ ਕਿ ਜਦ ਤੱਕ ਤੁਹਾਡੇ ਕੋਲ ਕੋਈ ਠੋਸ ਪਲੈਨਿੰਗ ਹੀ ਨਹੀਂ ਹੈ, ਯਾਤਰਾਵਾਂ ਤੇ ਇੱਥੇ ਛੱਤੀ ਕੱਢਦੇ ਫਿਰਦੇ ਆ।
ਕੱਲੀਆਂ ਯਾਤਰਾਵਾਂ ਨਾਲ ਕੀ ਹੁੰਦਾ ਹੈ?
ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ, ਮੈਂ ਛੋਟਾ ਹੁੰਦਾ ਪੜ੍ਹਦਾ ਰਿਹਾ,
ਹੂੰ। ਤੁਸੀਂ ਪੜ੍ਹਿਆ, ਅਸੀਂ ਪੜ੍ਹਿਆ, ਹੁਣ ਗਾਂਹ ਵਾਲੇ ਪੜ੍ਹੀ ਜਾਂਦੇ, ਪਰ ਪੜ੍ਹਨ ਨਾਲ ਕੀ ਹੁੰਦਾ ਹੈ?
ਅਗਾਂਹ ਜਵਾਕ ਪੜ੍ਹੀ ਜਾਂਦੇ ਆ, ਪੜ੍ਹੀ ਜਾਓ, ਠੀਕ ਹੈ ਜੀ, ਉਹ ਉੱਥੇ ਹੀ ਪਿਆ ਸਾਰਾ ਸਮਾਨ।
ਜੀ। ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰਾ ਕੁਛ ਹੈ ਨਾ ਜਿਹੜਾ, ਉਹ ਇੱਕ ਨੀਤੀਗਤ ਢਾਂਚੇ 'ਚ ਲਿਆਓ, ਮਾਹਰਾਂ ਨੂੰ ਬਿਠਾਓ, ਕੀ ਕੀਤਾ ਜਾ ਸਕਦਾ।
ਹੂੰ।
ਔਰ ਲਿਕਰ ਪਾਲਿਸੀ ਜਦ ਤੱਕ ਉਹਦੇ ਚੋਂ ਤੁਸੀਂ ਮਲਾਈਆਂ ਖਾਣੀਆਂ ਬੰਦ ਨਹੀਂ ਕਰੋਗੇ, ਇਹ ਮਸਲੇ ਹੱਲ ਨਹੀਂ ਹੋਣੇ।
ਹੂੰ। ਨਹੀਂ ਹੋ।
ਅੱਜ ਤੁਸੀਂ ਉਹੀ ਬੋਤਲ 300 ਵਾਲੀ ਤੋੜ ਕੇ ਵਾਜਬ ਰੇਟ ਤੇ ਕਰ ਦਿਓ 150 200 ਤੇ, ਤੁਹਾਡੇ ਠੇਕਿਆਂ ਦੀ ਸੇਲ ਵੱਧ ਜਾਏਗੀ।
ਹੂੰ।
ਅਗਲਾ ਕਿਉਂ ਪੀਊਗਾ ਲੈ ਕੇ, ਕਿਉਂ ਚੋਰੀ ਕਰੂਗਾ?
ਹੂੰ। ਕਿਉਂ ਚੋਰੀ ਕਰੂਗਾ, ਬਿਲਕੁਲ।
ਠੀਕ ਹੈ ਨਾ? ਜਦੋਂ ਤੁਸੀਂ 300 ਦੀ ਬੋਤਲ ਰੱਖਦੇ ਹੋ ਤੇ ਮਾਫੀਆ ਉਹਦੇ ਬਰੋਬਰ ਆਪਦੀ ਬੋਤਲ 150 ਦੀ 200 ਦੀ ਵੇਚਦਾ, ਤਾਂ ਪੀਣ ਵਾਲੇ ਜਿਹੜੇ ਆ ਉਹ ਰੇਟ ਦੇਖਦੇ ਆ, ਇਹ ਨਹੀਂ ਦੇਖਦੇ ਵਿੱਚ ਕੀ ਆ।
ਹੂੰ। ਕੁਆਲਿਟੀ ਨਹੀਂ ਵੇਖਦੇ, ਉਹ ਰੇਟ ਵੇਖਦੇ, ਬਿਲਕੁਲ।
ਜੀ ਸਰ।
ਬਿਲਕੁਲ ਮਿੰਟੂ ਜੀ। ਸ਼ਿਵਾ ਜੀ, ਬਿਲਕੁਲ ਸਰਕਾਰੀ ਸਕੂਲ ਦੀ ਕੰਧ ਤੇ ਅਸੀਂ ਵੀ ਪੜ੍ਹਿਆ, ਤੁਸੀਂ ਵੀ ਪੜ੍ਹਿਆ। ਔਰ ਲਵ ਪੰਜਾਬ ਜੀ ਕਹਿ ਰਹੇ ਨੇ ਕਿ ਭਾਈ ਰਾਏਕੋਟ ਦੇ ਵਿੱਚ 3 ਵਜੇ ਦੀ ਲਾਈਟ ਗਈ ਹੋਈ ਹੈ, ਰੋਜ਼ 4 ਘੰਟੇ ਕੱਟ ਲੱਗਦਾ। ਭਰਾਵੋ, ਸਾਡੇ ਕੋਲੇ ਵੀ ਲਾਈਟ ਹੈ ਨਹੀਂ, ਅਸੀਂ ਵੀ ਬਸ ਪੁੱਛੋ ਨਾ ਕਿਹੜੇ ਹਾਲਾਂ 'ਚ ਬੈਠੇ ਹਾਂ। ਤੇ ਲਾਈਟ ਵਾਲਾ ਤੇ ਮਸਲਾ ਹੈ ਜੀ, ਵੱਡਾ ਮਸਲਾ ਲਾਈਟ ਵਾਲਾ। ਖੈਰ ਕੁਝ ਮਸਲੇ ਹੋਰ ਵੀ ਹੈ ਜਿਹੜੇ ਲਾਈਟ ਤੋਂ ਵੀ ਵੱਡੇ ਨੇ ਪੰਜਾਬ ਦੇ ਵਿੱਚ। ਤੇ ਕੱਲ੍ਹ ਵੀ ਕੁਝ ਕਮੈਂਟ ਦੋਸਤਾਂ ਦੇ ਆ ਰਹੇ ਸੀਗੇ, ਉਹ ਦੱਸ ਰਹੇ ਸੀ, ਪਰ ਉਦੋਂ ਅਜੇ ਸਾਨੂੰ ਖਬਰ ਬਾਰੇ ਬਾਹਲਾ ਪਤਾ ਨਹੀਂ ਸੀ।
ਕਾਹਦਾ ਜੀ?
ਸੰਗਰੂਰ ਵਾਲੀ ਜੇਲ੍ਹ ਦਾ ਜੀ, ਉੱਥੇ ਵੀ ਕਹਿੰਦੇ ਭਾਈ ਕਾਫੀ ਕੁਛ ਫੜਿਆ ਗਿਆ ਉੱਥੇ ਤੇ 9 ਤੇ ਫੋਨ ਫੜੇ ਗਏ ਆ ਤੇ ਕੁਛ ਸਮਾਰਟ ਵਾਚਾਂ ਤੇ ਕਈ ਸਮਾਨ। ਇੱਕ DSP ਸਾਹਿਬ ਨੂੰ ਵੀ ਸਸਪੈਂਡ ਕਰਤਾ। ਤੇ ਹੈ ਵੀ ਕਹਿੰਦੇ ਜੇਲ੍ਹ ਸੰਗਰੂਰ ਦੀ ਹੈ, ਤੇ ਜਿਵੇਂ ਤੁਸੀਂ ਦੱਸੀ ਨਾ MLA ਦੇ ਗੁਆਂਢ ਵਾਲਾ ਕੰਮ ਇੱਥੇ ਹੋਇਆ ਪਿਆ ਹੈ।
ਨਹੀਂ ਤਾਂ ਭਾਣਾ ਵਰਤ ਜਾਊ ਤੇਰੀ ਡੋਲੀ ਜਦੋਂ ਟੱਪੂ ਸੰਗਰੂਰ।
ਤੇ ਭਾਣਾ ਵਰਤ ਗਏ ਫਿਰ।
ਨੰਦਾ ਤੋਂ ਪਹਿਲਾਂ ਇੱਕ ਵਾਰ ਨਹੀਂ ਮੈਨੂੰ ਜਾਂਦੀ ਜਾਂਦੀ ਮਿਲ ਜੇ ਜ਼ਰੂਰ। ਮੈਂ ਨਹੀਂ ਕਹਿ ਰਿਹਾ ਜੀ, ਇਹ ਬੇਦਿਲ ਦਾ ਗੀਤ ਸੀਗਾ, ਕਿਤੇ ਮੇਰੇ ਦੁਆਲੇ ਹੋ ਜਾਓ। ਤਾਂ ਗੱਲ ਇਹ ਆ ਕਿ ਦੇਖੋ, ਅਸਲ 'ਚ ਨਾ ਇਹਨਾਂ ਨੇ ਕੱਲ ਇਸ ਖਬਰ ਨੂੰ ਪੇਸ਼ ਕੀਤਾ ਹੈ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ, ਜਦ ਕਿ ਇਹਦੀ ਖਿੱਦੋ ਜਿਹੜੀ ਆ ਉਹ ਕੁਝ ਦਿਨ ਪਹਿਲਾਂ ਹੀ ਖਿੱਲਰ ਗਈ ਸੀ।
ਹੂੰ। ਜੀ।
ਅਸਲ 'ਚ ਕੀ ਆ ਕਿ ਇਹਨਾਂ ਨੇ ਕੁਝ ਨੌਜਵਾਨ ਫੜੇ ਸਨ ਇੱਧਰ ਮਾਝੇ ਵਾਲੀ ਸਾਈਡ ਤੋਂ,
ਹੂੰ। ਹੂੰ।
4 ਕੁ ਕਿਲੋ ਦੀ ਰਿਕਵਰੀ ਸੀ ਹੈਰੋਇਨ ਦੀ।
ਜੀ।
ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਿਆ, ਅੱਜ ਕੱਲ੍ਹ ਸਖਤਾਈ ਬੜੀ ਆ, ਇੰਟਰੋਗੇਸ਼ਨ ਬਹੁਤ ਤਗੜੀ ਕਰਦੇ ਨੇ, ਜਦੋਂ ਪੁੱਛਿਆ ਵੀ ਕਿਵੇਂ ਕੀ ਹਿਸਾਬ ਕਿਤਾਬ ਆ, ਤਾਂ ਲਿੰਕ ਟੋਲੇ ਜਦੋਂ ਇਹਨਾਂ ਨੇ, ਤਾਂ ਲਿੰਕ ਜੁੜੇ ਕਿ ਜਿਹੜੇ ਬੰਦੇ ਜੇਲ੍ਹ 'ਚ ਬੈਠੇ ਆ, ਇਹ ਸਾਰਾ ਕੁਝ ਭਾਈ ਉਹਨਾਂ ਦੇ ਨਾਲ ਜੁੜਿਆ ਹੋਇਆ, ਇਹਨਾਂ ਦੇ ਹੱਥਾਂ ਪੈਰਾਂ ਦੀ ਪੈ ਗਈ।
ਹੂੰ। ਹੂੰ। ਜੀ। ਹੂੰ।
ਇਹ ਮਾਮਲਾ ਅੱਜ ਤੋਂ 5-7 ਦਿਨ ਪਹਿਲਾਂ ਦਾ ਜਦੋਂ ਸ਼ੁਰੂ ਹੋਇਆ।
ਹੂੰ, ਮਤਲਬ ਬਹੁਤ ਕਹਿ ਲਓ ਕਿ ਦਬਾ ਦਬਾ ਕੇ ਤੇ ਹੌਲੀ ਹੌਲੀ ਬਾਹਰ ਨਿਕਲੀ ਗੱਲ।
ਹੁਣ ਇਹਨਾਂ ਨੇ ਜਦੋਂ ਫਿਰ ਸਾਰੀਆਂ ਤੰਦਾਂ ਜੋੜ ਲਈਆਂ, ਜੇਲ੍ਹ 'ਚ ਛਾਪੇਮਾਰੀ ਕੀਤੀ ਹੋਊਗੀ, ਉਹ ਜਿਹੜੇ ਬੰਦੇ ਸੀ, ਹੁਣ ਦੇਖੋ ਜਿਹੜੇ ਜੇਲ੍ਹ ਦੇ ਵਿੱਚ ਇੰਨਾ ਸਮਾਨ ਵੇਚ ਰਹੇ ਆ ਤੇ ਉਹਨਾਂ ਦੀ ਲਾਈਫ ਜੇਲ੍ਹ 'ਚ ਕਿਹੋ ਜਿਹੀ ਹੋਊਗੀ।
ਹੂੰ। ਹੂੰ।
4 ਸਮਾਰਟ ਵਾਚ, 9 ਸ਼ਾਇਦ ਮੋਬਾਈਲ ਆ, 5 ਤੋਲੇ ਦੇ ਅਫੀਮ ਰੱਖੀ ਬੈਠੇ ਸੀ, ਯਾਨੀ ਮਾਲ ਆਪਦਾ ਕਾਲਾ ਤੇ ਵੇਚਣਾ ਚਿੱਟਾ, ਖਾਣਾ ਕਾਲਾ ਤੇ ਵੇਚਣਾ ਚਿੱਟਾ।
ਜੀ। ਹੂੰ। ਚਿੱਟਾ। ਹੂੰ।
ਇਹੀ ਹੈ ਅੱਜ ਦਾ ਚਿੱਟਾ, ਰੰਗਲੇ ਪੰਜਾਬ ਦਾ ਚਿੱਟਾ।
ਪੰਜਾਬ 'ਚ ਅੱਜ ਕੱਲ੍ਹ। ਜੀ।
ਤੋਂ ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਬਰਾਮਦ ਹੋਈਆਂ ਉਹਨਾਂ ਕੋਲ।
ਹੂੰ।